ਫਿਲਮਾਂ ਦੇ ਵਿੱਚ ਹੀਰੋ ਜਾਂ ਸਾਈਡ ਹੀਰੋ ਦਾ ਸਬੱਬ ਕਿਵੇਂ ਬਣਿਆ ਉਹਦਾ?
ਇਹ ਵੀ ਅਹ, ਕੁਦਰਤੀ ਸਬੱਬ ਬਣ ਗਿਆ, ਜਿਸ ਤਰ੍ਹਾਂ ਜਦੋਂ ਵਰਿੰਦਰ ਜੀ ਗਏ ਸੀ ਫਿਲਮ ਦੁਸ਼ਮਣੀ ਦੀ ਅੱਗ ਕਰਨ।
ਉਹ ਸ਼ਾਇਦ ਉਹਨੇ ਆਖਰੀ ਫਿਲਮ ਸੀ ਨਾ?
ਅ, ਨਹੀਂ, ਉਹਨਾਂ ਦੀ ਫਿਲਮ ਸੀ ਜੱਟ ਤੇ ਜ਼ਮੀਨ ਆਖਰੀ।
ਆਖਰੀ, ਜੀ ਜੀ।
ਉਸ ਤੋਂ ਪਹਿਲਾਂ ਇਹ ਸੀ।
ਜੀ ਜੀ।
ਉੱਥੇ ਲੰਡਨ ਸ਼ੂਟ ਕਰਨ ਗਏ ਸੀਗੇ, ਉਸ ਦੇ ਵਿੱਚ ਵੀ ਪ੍ਰੀਤੀ ਸਪਰੂ ਜੀ ਸੀਗੇ। ਇੱਕ ਜਿਹੜਾ ਦੌਰ ਸੀ, ਖਤਰਨਾਕ ਦੌਰ ਸੀਗਾ ਇੰਡੀਆ ਦਾ, ਪੰਜਾਬ ਦੇ ਵਿੱਚ।
ਬਿਲਕੁਲ,
ਹਾਂਜੀ, ਜਦੋਂ ਫਿਲਮਾਂ ਬਿਲਕੁਲ ਬਣਨੀਆਂ ਬੰਦ ਹੋ ਗਈਆਂ ਵਰਿੰਦਰ ਜੀ ਤੋਂ ਬਾਅਦ, ਉਸ ਵੇਲੇ ਆਪਣੇ ਅਮ, ਇਕਬਾਲ ਢਿੱਲੋਂ ਜੀ, ਇਹਨਾਂ ਨੇ ਫਿਲਮ ਬਣਾਉਣੀ ਸੀ ਤੇ ਆਪਣੇ ਗੁੱਗੂ ਬਾਈ ਜੀ ਤੇ ਉਹਨਾਂ ਦੇ ਬ੍ਰਦਰ ਆਪਣੇ ਅਮ, ਦਵਿੰਦਰ ਭਾਜੀ।
ਅਰਵਿੰਦ, ਜੀ, ਜੀ।
ਦਵਿੰਦਰ ਜੀ ਤੇ ਰੂਪੀ ਭਾਜੀ, ਇਹਨਾਂ ਨੇ ਬਣਾਉਣੀ ਸੀ ਫਿਲਮ ਤੇ ਇਹਨਾਂ ਨੂੰ ਕੋਈ ਚਾਹੀਦਾ ਸੀ ਹੀਰੋ। ਹੀਰੋ ਤਾਂ ਗੁੱਗੂ ਬਾਈ ਜੀ ਅਣਖ ਜੱਟਾਂ ਦੇ ਵਿੱਚ, ਲੇਕਿਨ ਇੱਕ ਸਾਈਡ ਹੀਰੋ ਚਾਹੀਦਾ ਸੀਗਾ। ਤੇ ਉਸ ਦੇ ਵਿੱਚ ਕੀ ਕੀਤਾ, ਇੱਕ ਸਾਡੇ ਕਾਨੂ ਮੁਖਰਜੀ ਡਾਂਸ ਡਾਇਰੈਕਟਰ ਸੀਗੇ, ਉਹਨਾਂ ਨੇ ਪ੍ਰੀਮੀਅਰ ਦੇਖਿਆ ਇਹਦਾ, ਜਦ ਟਰਾਇਲ ਦੇਖਿਆ ਦੁਸ਼ਮਣੀ ਅੱਗ ਦਾ ਉਹਨੇ ਰਿਕਮੈਂਡ ਕੀਤਾ, ਇਸ ਲੜਕੇ ਕੋ ਲੈ ਲਓ।
ਜੀ। ਅੱਛਾ ਜੀ।
ਯਾਨੀ ਕਿ ਮੇਰਾ ਨਾਮ ਰਿਕਮੈਂਡ ਕਰ ਦਿੱਤਾ।
ਜੀ, ਜੀ।
ਤੇ ਫਿਰ ਹੁਣ ਮੇਰੇ ਨਾਲ ਸਿੱਧੀ ਅ, ਇਕਬਾਲ ਢਿੱਲੋਂ ਜੀ ਨਾਲ ਕੋਈ ਗੱਲਬਾਤ ਨਹੀਂ ਸੀ ਜਾਂ ਕਿੱਦਾਂ ਕੋਈ ਸੰਪਰਕ 'ਚ ਨਹੀਂ ਸੀ। ਤੇ ਇਹਨਾਂ ਨੇ ਫਿਰ ਆਪਣੇ ਪੰਮੀ ਵਰਿੰਦਰ ਜੀ, ਜਿਹੜੀ ਕਿ ਉਹਨਾਂ ਦੇ Mrs ਸੀ, ਹਾਂਜੀ, ਉਹਨਾਂ ਦੇ ਨਾਲ ਸੰਪਰਕ ਕੀਤਾ, ਪ੍ਰੀਤੀ ਸਪਰੂ ਜੀ ਨੂੰ ਕਿਹਾ ਤੇ ਉਹਨਾਂ ਨੇ ਫਿਰ ਮੇਰੇ ਨਾਲ ਸੰਪਰਕ ਕੀਤਾ।
wife। ਜੀ, ਜੀ।
ਇਸ ਤਰ੍ਹਾਂ ਸਾਡਾ ਰਾਬਤਾ ਫਿਲਮਾਂ ਵੱਲ ਹੋਇਆ। ਫਿਰ ਅਣਖ ਜੱਟਾਂ ਦੀ ਮੈਂ ਨੜਿੰਨਵੇਂ ਦੇ ਵਿੱਚ ਪਹਿਲੀ ਫਿਲਮ ਕੀਤੀ।